ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਿਆਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਪ੍ਰਧਾਨ ਜੀ?
ਹਾਂਜੀ, ਠੀਕ ਹੈ ਜੀ।
ਬੈਠੋ। ਆਓ ਜੀ, ਜੀ ਆਇਆਂ ਨੂੰ ਪ੍ਰਧਾਨ ਜੀ। ਪਾਣੀ ਮੰਗਵਾਉਣਾ ਮੈਂ ਤੁਹਾਡੇ ਵਾਸਤੇ।
ਨਹੀਂ ਜੀ, ਪਾਣੀ ਦੀ ਕੋਈ ਲੋੜ ਨਹੀਂ। ਚਾਹ ਪਾਣੀ ਅਸੀਂ ਪਿੱਛੋਂ ਪੀ ਕੇ ਆਏ ਆ। ਬਾਕੀ ਮੈਂਬਰ ਪਿੱਛੇ ਰਹਿ ਗਏ, ਉਹਨਾਂ ਨੂੰ ਕੋਈ ਗੁਰਮੁਖ ਪਿਆਰਾ ਮਿਲ ਗਿਆ ਸੀ।
ਹੋਰ ਹੁਕਮ ਕਰੋ ਜੀ, ਫਿਰ ਕੀ ਸੇਵਾ ਕਰ ਸਕਦੇ ਹਾਂ?
ਹੁਕਮ ਨਹੀਂ ਜੀ, ਬੇਨਤੀ ਆ ਕਿ ਤੁਹਾਡੀਆਂ ਅਸੀਸਾਂ ਸਦਕਾ ਆਪਾਂ ਗੁਰੂ ਘਰ ਦੇ ਨਾਲ ਲੱਗਦਾ ਪਲਾਟ ਲੈ ਲਿਆ।
ਬਹੁਤ ਵਧੀਆ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ।
ਅਗਲੇ ਮਹੀਨਾ ਆਪਾਂ ਰਜਿਸਟਰੀ ਕਰਾਉਣੀ ਆ ਤੇ ਉਸੇ ਦੀ ਉਗਰਾਹੀ ਲਈ ਤੁਹਾਡੇ ਕੋਲ ਆਏ ਆ ਆਪਾਂ।
ਜ਼ਰੂਰ ਜੀ ਮਹਾਰਾਜ, ਜ਼ਰੂਰ। ਸਭ ਉਸੇ ਦਰ ਤੋਂ ਮਿਲਿਆ। ਗਿਆਰਾਂ ਹਜ਼ਾਰ ਦੀ ਪਰਚੀ ਕੱਟ ਦਿਓ।
ਬਹੁਤ ਬਹੁਤ ਧੰਨਵਾਦ ਜੀ। ਪਿਛਲੇ ਸਾਲ ਨਾ ਆਪਾਂ ਦੂਜੇ ਪਾਸੇ ਵਾਲਾ ਪਲਾਟ ਲੈ ਲਿਆ ਸੀਗਾ, ਇਸ ਵਾਰ ਇੱਧਰ ਵਾਲਾ ਲੈ ਲਿਆ। ਤੁਹਾਡੇ ਵਰਗੇ ਦਾਨੀ ਸੱਜਣਾ ਦੀ ਮਿਹਰ ਸਦਕਾ ਨਾ ਆਪਾਂ ਅਗਲੇ ਸਾਲ ਬਣਾਉਣ ਦਾ ਕੰਮ ਵੀ ਸ਼ੁਰੂ ਕਰ ਦੇਣਾ ਆ।
ਦਾਨ ਦੇਣ ਵਾਲਾ ਤੇ ਉਹ ਪ੍ਰਮਾਤਮਾ ਜੀ, ਆਪਾਂ ਤਾਂ ਬਸ ਉਹਦੇ ਦਿੱਤੇ ਵਿੱਚੋਂ ਹੀ ਕੋਈ ਤੇਲ ਫੁੱਲ ਕੱਢ ਕੇ ਉਹਦੇ ਲੇਖੇ ਲਾ ਦੇਣਾ।
ਵਾਹਿਗੁਰੂ ਵਾਹਿਗੁਰੂ। ਬਹੁਤ ਵਧੀਆ ਸੋਚ ਆ ਭਾਈ ਤੁਹਾਡੀ। ਜੇ ਆਪਣੇ ਇਲਾਕੇ ਦਾ ਹਰੇਕ ਸਿੱਖ ਤੁਹਾਡੇ ਵਾਂਗ ਸੋਚਣ ਲੱਗ ਜੇ ਨਾ, ਤੇ ਆਪਣਾ ਗੁਰਦੁਆਰਾ ਸ਼ਹਿਰ ਦਾ ਸਭ ਤੋਂ ਵੱਡਾ ਗੁਰਦੁਆਰਾ ਬਣ ਜਾਊਗਾ।
ਜ਼ਰੂਰ ਬਣੇਗਾ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ। ਪਰ ਪ੍ਰਧਾਨ ਸਾਹਿਬ, ਗੁਰਦੁਆਰਾ ਵੱਡਾ ਬਣਨ ਨਾਲ ਕੀ ਹੋਊਗਾ?
ਜਿੰਨਾ ਵੱਡਾ ਗੁਰਦੁਆਰਾ ਹੋਊਗਾ ਭਾਜੀ, ਸੰਗਤ ਵੀ ਤਾਂ ਉਨੀ ਜੁੜੇਗੀ ਤੇ ਜਿੰਨੀ ਸੰਗਤ ਜੁੜੇਗੀ, ਸਿੱਖੀ ਦਾ ਪ੍ਰਚਾਰ ਵੀ ਉਨਾ ਹੋਊਗਾ।
ਬਹੁਤ ਨੇਕ ਕੰਮ ਕਰ ਰਹੇ ਹੋ ਪ੍ਰਧਾਨ ਜੀ ਤੁਸੀਂ, ਪਰ ਮੈਨੂੰ ਲੱਗਦਾ ਸਿਰਫ ਗੁਰੂ ਘਰ ਦੀ ਇਮਾਰਤ ਵੱਡੀ ਕਰਨ ਨਾਲ ਸਿੱਖੀ ਦਾ ਪ੍ਰਚਾਰ ਨਹੀਂ ਹੋ ਸਕਦਾ। ਇਸ ਤੋਂ ਇਲਾਵਾ ਸਾਨੂੰ ਕਈ ਨਵੇਂ ਉਪਰਾਲੇ ਵੀ ਸ਼ੁਰੂ ਕਰਨੇ ਚਾਹੀਦੇ ਨੇ ਤੇ ਇਹ ਸਮੇਂ ਦੀ ਮੰਗ ਵੀ ਆ।
ਇਸ ਤਰ੍ਹਾਂ ਦੇ ਉਪਰਾਲੇ ਸ਼ੁਰੂ ਕਰਨੇ ਚਾਹੀਦੇ ਆ, ਮੈਂ ਸਮਝਿਆ ਨਹੀਂ।
ਦੇਖੋ ਪ੍ਰਧਾਨ ਸਾਹਿਬ, ਆਪਾਂ ਆਉਂਦੇ ਸਾਲ ਕੋਈ ਨਾ ਕੋਈ ਪਲਾਟ ਲੈ ਲੈਂਦੇ ਆ।
ਹਾਂਜੀ।
ਤੇ ਉਹ ਪਲਾਟ ਵੀ ਪੰਦਰਾਂ ਵੀਹ ਲੱਖ ਤੋਂ ਘੱਟ ਨਹੀਂ ਹੁੰਦਾ।
ਹੂੰ।
ਪੈਸਾ ਵੀ ਸਾਰਾ ਸੰਗਤ ਦਾ ਹੁੰਦਾ। ਮੇਰੇ ਕਹਿਣ ਦਾ ਭਾਵ ਇਹ ਆ ਵੀ ਸੰਗਤ ਵੱਲੋਂ ਮਾਇਆ ਤੇ ਆਉਂਦੀ ਰਹਿਣੀ ਹੈ, ਤੇ ਬਜਾਏ ਇਸ ਦੇ ਵੀ ਆਪਾਂ ਹਰ ਸਾਲ ਨਵਾਂ ਪਲਾਟ ਲਈਏ, ਆਪਾਂ ਆਪਣੇ ਇਲਾਕੇ ਦੇ ਗਰੀਬ ਸਿੱਖਾਂ ਦੀ ਬਾਂਹ ਵੀ ਤੇ ਫੜ ਸਕਦੇ ਹਾਂ।
ਹੂੰ।
ਗਰੀਬ ਸਿੱਖ ਬੱਚੇ ਨੂੰ ਪੜ੍ਹਾ ਸਕਦੇ ਹਾਂ, ਉਹਨਾਂ ਦੀ ਬੱਚਿਆਂ ਦੇ ਵਿਆਹ ਕਰਾ ਸਕਦੇ ਹਾਂ, ਉਹਨਾਂ ਦੇ ਕੱਚੇ ਮਕਾਨਾਂ ਨੂੰ ਪੱਕੇ ਕਰਾ ਸਕਦੇ ਹਾਂ। ਸਿੱਖਾਂ ਦੇ ਹੀ ਕਿਉਂ, ਆਪਣੇ ਪੰਜਾਬੀ ਪਰਿਵਾਰ ਬਹੁਤ ਨੇ ਜਿਨ੍ਹਾਂ ਕੋਲ ਦੁੱਧ ਜੋਗੇ ਪੈਸੇ ਨਹੀਂ ਹੁੰਦੇ, ਦਵਾਈ ਜੋਗੇ ਪੈਸੇ ਨਹੀਂ ਹੁੰਦੇ, ਉਹਨਾਂ ਨੂੰ ਦਵਾਈ ਦਵਾ ਸਕਦੇ ਹਾਂ, ਉਹਨਾਂ ਨੂੰ ਰਾਸ਼ਨ ਪਵਾ ਸਕਦੇ ਹਾਂ। ਜਿਹੜੇ ਬੇਰੋਜ਼ਗਾਰ ਨੇ ਉਹਨਾਂ ਨੂੰ ਕੋਈ ਰੁਜ਼ਗਾਰ ਖੋਲ੍ਹ ਕੇ ਦੇ ਸਕਦੇ ਹਾਂ।
ਗੱਲ ਤਾਂ ਬਿਲਕੁਲ ਸਹੀ ਹੈ ਭਾਜੀ ਤੁਹਾਡੀ।
ਹਾਂ, ਪਰ ਸ਼ੁਰੂ ਆਪਣੇ ਸਿੱਖ ਪਰਿਵਾਰਾਂ ਤੋਂ ਕਰੋ।
ਉਹ ਕਿਉਂ? ਬਾਕੀਆਂ ਲਈ ਵੀ ਤਾਂ ਕਰ ਸਕਦੇ ਆ।
ਜੀ ਜ਼ਰੂਰ ਕਰ ਸਕਦੇ ਹਾਂ, ਮੈਂ ਮਨਾ ਤਾਂ ਨਹੀਂ ਕੀਤਾ। ਆਪਾਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਚੋਂ ਆ, ਪਰ ਜੇ ਆਪਣੇ ਘਰ ਦੇ ਬੱਚੇ ਹੀ ਭੁੱਖੇ ਹੋਣ ਤਾਂ ਆਪਾਂ ਦੂਜਿਆਂ ਨੂੰ ਟੌਫੀਆਂ ਵੰਡਦੇ ਚੰਗੇ ਵੀ ਨਹੀਂ ਲੱਗਦੇ ਨਾ। ਨਾਲ ਮੈਂ ਸ਼ੁਰੂਆਤ ਆਪਣਿਆਂ ਤੋਂ ਕਰਨ ਦੀ ਗੱਲ ਕੀਤੀ ਆ। ਅੱਜ ਆਪਣਿਆਂ ਨਾਲ ਖੜ੍ਹਨ ਦੀ ਲੋੜ ਆ, ਤੇ ਜਦੋਂ ਇਹ ਸਭ ਹੋਣ ਲੱਗ ਗਿਆ ਤੇ ਸਿੱਖੀ ਦਾ ਪ੍ਰਚਾਰ ਆਪਣੇ ਆਪ ਹੋਣ ਲੱਗ ਜਾਏਗਾ ਤੇ ਸੰਗਤ ਵੀ ਜੁੜਦੀ ਜਾਏਗੀ। ਆਪਣਾ ਗੁਰੂ ਘਰ ਇਮਾਰਤ ਕਰਕੇ ਭਾਵੇਂ ਥੋੜਾ ਛੋਟਾ ਰਹਿ ਜੇ, ਪਰ ਇਹਨਾਂ ਉਪਰਾਲਿਆਂ ਕਰਕੇ ਸ਼ਹਿਰ ਦਾ ਸਭ ਤੋਂ ਵੱਡਾ ਗੁਰੂ ਘਰ ਬਣ ਜਾਏਗਾ।
ਆਪਾਂ ਤਾਂ ਸੰਗਤ ਦਾ ਪੈਸਾ ਸੰਗਤ 'ਚ ਹੀ ਵਰਤਾਉਣਾ, ਤੇ ਤੁਸੀਂ ਭਾਗਾਂ ਵਾਲੇ ਹੋ ਜੋ ਗੁਰੂ ਸਾਹਿਬ ਨੇ ਇਸ ਸੇਵਾ ਲਈ ਤੁਹਾਡੀ ਡਿਊਟੀ ਲਾਈ ਹੈ। ਤੇ ਇੱਕ ਗੱਲ ਪੱਕੀ ਆ, ਜਦੋਂ ਤੁਸੀਂ ਇਹ ਕੰਮ ਸ਼ੁਰੂ ਕਰ ਲਿਆ ਨਾ, ਤੇ ਸੰਗਤ ਵੀ ਖੁੱਲੇ ਦਿਲ ਨਾਲ ਸੇਵਾ ਕਰੂਗੀ। ਉਹਨਾਂ ਨੂੰ ਦਿਸੇਗਾ ਵੀ ਸਾਡਾ ਦਸਵੰਧ ਗੁਰੂ ਦੇ ਲੇਖੇ ਲੱਗ ਰਿਹਾ, ਤੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਇਹ ਵੀ ਵਾਕ ਸੱਚਾ ਹੋ ਜਾਏਗਾ। ਮੈਂ ਤੇ ਬਾਕੀ ਧਾਰਮਿਕ ਕਮੇਟੀਆਂ ਨੂੰ ਵੀ ਇਹੋ ਸਲਾਹ ਦਊਂਗਾ ਵੀ ਆਪਣੇ ਆਪਣੇ ਨੂੰ ਸਾਂਭ ਲਓ, ਸਾਰਾ ਦੇਸ਼ ਆਪੇ ਹੀ ਸਾਂਭਿਆ ਜਾਊਗਾ। ਸਰਕਾਰਾਂ ਦਾ ਤਾਂ ਤੁਸੀਂ ਦੇਖ ਹੀ ਲਿਆ। ਤੁਸੀਂ ਪ੍ਰਧਾਨ ਸਾਹਿਬ ਇਹ ਕੰਮ ਸ਼ੁਰੂ ਕਰੋ ਤੇ ਇੱਕੀ ਹਜ਼ਾਰ ਦੀ ਪਰਚੀ ਮੇਰੀ ਫੇਰ ਕੱਟ ਦਿਓ।
ਬਿਲਕੁਲ ਭਾਜੀ, ਜਲਦੀ ਤੋਂ ਜਲਦੀ ਸ਼ੁਰੂ ਕਰਾਂਗੇ।
ਤੇ ਪ੍ਰਧਾਨ ਜੀ, ਇੱਕ ਗੱਲ ਤੁਹਾਡੇ ਨਾਲ ਹੋਰ ਕਰਨੀ ਮੈਂ।
ਹਾਂਜੀ, ਜ਼ਰੂਰ ਦੱਸੋ।
ਪ੍ਰਧਾਨ ਜੀ, ਆਪਾਂ ਗੁਰੂ ਦੇ ਵਜ਼ੀਰ, ਜਿਹਨੇ ਗੁਰੂ ਦੇ ਬਚਨ ਸੁਣਾ ਕੇ ਸੰਗਤ ਨੂੰ ਗੁਰੂ ਨਾਲ ਜੋੜਨਾ ਵਾ, ਉਸ ਗ੍ਰੰਥੀ ਸਿੰਘ ਦੀ ਤਨਖਾਹ ਵੀ ਖੁੱਲੇ ਦਿਲ ਨਾਲ ਦੇਣੀ ਸ਼ੁਰੂ ਕਰੀਏ, ਕਿਉਂਕਿ ਜੇ ਗੁਰੂ ਦਾ ਵਜ਼ੀਰ ਹੀ ਤੰਗ ਹੋਏਗਾ, ਫਿਰ ਬਾਕੀ ਕੀਤੇ ਕਿਸੇ ਉਪਰਾਲੇ ਦਾ ਕੋਈ ਫਾਇਦਾ ਨਹੀਂ।
ਬਿਲਕੁਲ ਜੀ।
ਜੇ ਉਹਨਾਂ ਨੂੰ ਖੁੱਲਾ ਖਰਚਾ ਮਿਲੇਗਾ ਤਾਂ ਹੀ ਆਪਣੇ ਪਰਿਵਾਰ ਨੂੰ ਪਾਲ ਸਕਣਗੇ, ਤਾਂ ਹੀ ਅੱਗੇ ਤੋਂ ਕੋਈ ਗ੍ਰੰਥੀ ਸਿੰਘ ਬਣੇਗਾ ਤੇ ਸਿੱਖੀ ਦਾ ਪ੍ਰਚਾਰ ਵੀ ਤੇ ਤਾਂ ਹੀ ਹੋਏਗਾ। ਨਹੀਂ ਹੁਣ ਤਾਂ ਕਈ ਮੌਜੂਦਾ ਗ੍ਰੰਥੀ ਸਿੰਘ ਵੀ ਸੇਵਾ ਛੱਡ ਕੇ ਤੇ ਕੋਈ ਹੋਰ ਕੰਮ ਲੱਭਦੇ ਪਏ ਨੇ। ਇਸ ਗੱਲ ਵੱਲ ਵੀ ਜ਼ਰੂਰ ਧਿਆਨ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ।